ਇੱਕ ਕੁੜੀ ਦੇ ਪਿੱਛੇ ਦੋ ਆਸ਼ਕਾਂ ਦੀ ਹੋਈ ਆਪਸ ਦੇ ਵਿੱਚ ਝੜਪ।
ਮੈਨੂੰ ਫੋਨ ਕੀਤਾ ਵੀ ਕਹਿੰਦੀ ਮੁੰਡਾ ਮੈਨੂੰ ਬਹੁਤ ਜ਼ਿਆਦਾ ਤੰਗ ਕਰਦਾਗਾ ਤੇ ਇੱਕ ਵਾਰੀ ਉਹਦੇ ਨਾਲ ਗੱਲਬਾਤ ਕਰ।
ਅੱਛਾ ਜੀ। ਅੱਛਾ ਜੀ।
ਮੈਂ ਕਿਹਾ ਫਿਰ ਗੱਲਬਾਤ ਤਾਂ ਨਹੀਂ ਹੁੰਦੀ ਮੇਰੇ ਤੋਂ, ਤੇ ਮੈਂ ਫਿਰ ਉਹਨੂੰ ਚੰਗੀ ਤਰ੍ਹਾਂ ਸਮਝਾ ਹੀ ਦੇਊਂਗਾ।
ਹਾਂ। ਨਹੀਂ, ਉਹ ਉਹਦਾ ਪੁਰਾਣਾ ਆਸ਼ਕ ਸੀਗਾ?
ਹਾਂ, ਉਹਦਾ ਪੁਰਾਣਾ ਆਸ਼ਕ ਸੀ।
ਵੇਖੋ, ਬਾਈ ਕਹਿੰਦਾ ਵੀ ਜਿਹੜਾ ਉਹਦਾ ਆਸ਼ਕ ਪੁਰਾਣਾ ਸੀਗਾ ਤੇ ਬਾਈ ਨਵਾਂ ਆਸ਼ਕ ਸੀਗਾ।
ਉਹਦੇ ਨਾਲ ਬਈ ਪਹਿਲਾਂ ਉਹਦੇ ਨਾਲ ਸੌਹਾਂ ਸੌਹਾਂ ਖਾਧੀਆਂ ਸੀ ਕੁੜੀ ਨੇ ਵੀ ਮੈਂ ਤੇਰੇ ਨਾਲ ਵਿਆਹ ਕਰਾਉਂਗੀ, ਐਂ ਕਰਾਉਂਗੀ।
ਅੱਛਾ।
ਇੱਕ ਜਗ੍ਹਾ ਵੇਖ ਕੇ ਉਹ ਵੀ ਸਹੀ ਅਗਲਾ, ਸਮਝ ਗਏ ਨਾ?
ਹਾਂ। ਅੱਛਾ।
ਉਹ ਵੀ ਸਹੀ ਆ। ਹੁਣ ਇਹ ਵਿੱਚ ਪਤਾ ਨਹੀਂ ਕਿਵੇਂ ਅੜਿਆ ਉਹਨਾਂ ਦੇ, ਕਿਵੇਂ ਨਹੀਂ ਅੜਿਆ। ਹੁਣ ਉਹਦੀ ਵੀ ਗੱਲਬਾਤ ਹੈਗੀ, ਉਹਨਾਂ ਦੇ ਪ੍ਰੂਫ ਪ੍ਰਾਪ ਪਏ ਆ ਕੋਈ ਪਹਿਲਾਂ ਦੇ।
ਹਾਂ। ਅੱਛਾ।
ਤੇ ਇਹ ਕਹਿੰਦਾ ਵਿਆਹ ਹੀ ਮੈਂ ਕਰਾਉਣਾ। ਅਸੀਂ ਤਾਂ ਇਹਨੂੰ ਬਥੇਰਾ ਸਮਝਾਇਆ ਵੀ ਬਾਈ ਜੀ ਜਿਹਦੀ ਉਹਦੀ ਪਹਿਲਾਂ ਗੱਲ ਹੈਗੀ ਆ ਤੇ ਚੱਲਣ ਦੇ ਬਾਈ, ਤੂੰ ਕੀ ਲੈਣਾ।
ਹਾਂ। ਹਾਂ।
ਮੈਂ ਕਿਉਂ ਵਿੱਚ ਫਸ ਰਿਹਾ ਬਾਈ ਯਾਰ? ਹੁਣ ਮੇਰੇ ਨਾਲ ਸੌਹਾਂ ਖਾਧੀਆਂ ਉਹਨੇ, ਮੇਰੇ ਨਾਲ ਮੰਗਣੀ ਕਰਾਈ ਹੈਗੀ ਉਹਨੇ।
ਕੱਪੜੇ ਖਾਧੀਆਂ ਤੇਰੀਆਂ ਸੌਹਾਂ ਤੇਰੀਆਂ।
ਉਹ ਚਾਚਾ ਨਹੀਂ, ਐਵੇਂ ਥੋੜੀ।
ਪਹਿਲਾਂ ਉਹਦੀ ਗੱਲਬਾਤ ਹੈਗੀ ਸੀ, ਤੂੰ ਵਿੱਚ ਜਾ ਕੇ ਫਸ ਗਿਆ, ਤੂੰ ਉਹਨੂੰ ਕੁੱਟਿਆ, ਤੂੰ ਉਹਦੇ ਪਰਿਵਾਰ ਬਾਰੇ ਨਹੀਂ ਸੋਚਦਾ, ਤੂੰ ਆਪਦੇ ਪਰਿਵਾਰ ਬਾਰੇ ਨਹੀਂ ਸੋਚਦਾ।
ਹੁਣ ਮੈਂ ਆਪਦੇ ਬਾਰੇ ਵੀ ਸੋਚਣਾ, ਮੈਂ ਕਿਹਦੇ ਕਿਹਦੇ ਬਾਰੇ ਸੋਚਾਂ ਬਈ? ਮੈਂ ਆਪਦੇ ਬਾਰੇ ਫਿਰ ਨਾ ਸੋਚਾਂ? ਸੀਗਾ ਨਾ।
ਮਿਰਚਾਂ ਪਾਈਆਂ, ਕੁੱਟਿਆ, ਸਾਰਾ ਕੁਝ ਕੀਤਾ।
ਸਾਰਾ ਕੁਝ ਕੀਤਾ, ਲੱਤਾਂ ਸਜਾਦੀਆਂ ਮਾਰ ਮਾਰ ਕੇ ਰਾੜਾਂ ਆਪਾਂ ਤਾਂ ਫਿਰ ਉਹਦੀਆਂ।
ਇੱਕ ਕੁੜੀ ਦੇ ਪਿੱਛੇ ਦੋ ਆਸ਼ਕਾਂ ਦੀ ਹੋਈ ਆਪਸ ਦੇ ਵਿੱਚ ਝੜਪ। ਪਰਿਵਾਰ ਵਾਲੇ ਖੜੇ ਆ, ਸਾਰੀ ਆਪਾਂ ਗੱਲਬਾਤ ਪੁੱਛਾਂਗੇ, ਕੀ ਗੱਲਬਾਤ ਹੈ, ਜਿਹੜਾ ਮਸਲਾ ਕੀ ਹੈ, ਕਾਹਤੋਂ ਝਪਟ ਹੋਈ ਹੈ, ਜਿਹੜੀ ਹਾਲਤ ਹੈ ਇੱਕ ਜਾਣੇ ਦੀ ਉਹ ਨਾਜ਼ੁਕ ਦੱਸੀ ਜਾ ਰਹੀ ਹੈ, ਤੇ ਉਹ ਪੁੱਛਾਂਗੇ ਆਪਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਮਸਲਾ ਕੀ ਹੈ ਜੀ?
ਬਸ ਇਹ ਘਰੋਂ ਗਿਆ ਦੱਸ ਕੇ ਮੈਨੂੰ ਆਂਦਾ, ਦੱਸ ਕੇ ਨਹੀਂ ਜਾਂਦੇ ਅੱਜ ਕੱਲ੍ਹ ਜੀ ਬੱਚਿਆਂ ਦਾ ਪਤਾ ਹੀ ਨਹੀਂ ਹੈ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕੀ ਲੋਕਾਂ ਦੇ ਢਾਂਚਾ ਚੱਲੀ ਜਾਂਦਾ।
ਜੀ। ਅੱਛਾ।
ਐਵੇਂ ਆਂਦਾ ਮ- ਬਾਹਰ ਕੋ- ਕਿਸੇ ਕੋਈ ਕੁੜੀ ਪਿੱਛੇ ਗਿਆ ਹੋਣਾ, ਉਸੇ ਲੜਾਈ ਲੜੂਈ ਹੋ ਗਈ।
ਹਾਂ। ਅੱਛਾ।
ਹਾਂ, ਅੱਜ ਕੱਲ੍ਹ ਮੂੰਹ ਕਾਲਾ ਕਰੀ ਜਾਂਦੇ ਹੋ ਅੱਜ ਕੱਲ੍ਹ।
ਵੇਖੋ, ਬਾਈ ਕਹਿੰਦਾ ਵੀ ਜਿਹੜੇ ਪਰਿਵਾਰ ਵਾਲੇ ਕਹਿੰਦੇ ਆ, ਉਹ ਕਹਿੰਦੇ ਵੀ ਜਿਹੜਾ ਮੁੰਡਾ ਘਰੇ ਦੱਸ ਕੇ ਨਹੀਂ ਗਿਆਗਾ। ਘਰੇ ਦੱਸ ਕੇ ਨਹੀਂ ਗਏ ਸੀ ਤੁਸੀਂ?
ਨਹੀਂ, ਮੈਂ ਤਾਂ ਦੱਸ ਕੇ ਗਿਆ ਸੀ। ਮੈਂ
ਕੀ ਦੱਸ ਕੇ ਗਏ ਸੀ ਘਰੇ ਵੀ ਤੁਸੀਂ ਕਿੱਥੇ ਚੱਲੇ ਆ?
ਮੈਂ ਕਿਹਾ ਸੀ ਮੈਂ ਕੰਮ ਚੱਲਿਆ ਕੋਈ।
ਕੀ ਕੰਮ ਚੱਲੇ ਹੋ?
ਵੀ ਆਹੀ ਮਾੜਾ ਮੋਟਾ ਘੁੰਮਣ ਫਿਰਨ ਚੱਲੇ ਆਂਗੇ।
ਅੱਛਾ, ਘਰੇ ਕੰਮ ਦੱਸਿਆ ਵੀ ਤੁਸੀਂ ਕੰਮ ਚੱਲੇ ਹੋ ਤੇ ਗਏ ਆ ਤੁਸੀਂ ਆਪਣੀ ਸਹੇਲੀ ਨੂੰ ਮਿਲਣ।
ਨਹੀਂ, ਅਸ- ਦਰਅਸਲ ਗੱਲ ਇਹ ਹੋਈ ਆ ਬਈ ਵੀ ਸਹੇਲੀ ਨੂੰ ਤਾਂ ਨਹੀਂ ਮਿਲਣ ਗਿਆ ਸੀ, ਗਿਆ ਤਾਂ ਮੈਂ ਕੋਈ ਕੰਮ ਹੀ ਸੀਗਾ।
ਅੱਛਾ।
ਤੇ ਉਹਦਾ ਮੈਨੂੰ ਪਹਿਲਾਂ ਵੀ ਇੱਕ ਦੋ ਵਾਰੀ ਉਹਨੇ ਕਿਹਾ ਵੀ ਕੋਈ ਮੁੰਡਾ ਹੈਗਾ ਗਾ, ਉਹ ਮੈਨੂੰ ਜ਼ਿਆਦਾ ਤੰਗ ਕਰਦਾ ਗਾ, ਮੈਨੂੰ ਵਾਰ-ਵਾਰ ਮਿਲਣ ਵਾਸਤੇ ਜ਼ਬਰਦਸਤੀ ਕਹਿੰਦਾ ਮੈਨੂੰ ਇੱਕ ਵਾਰੀ ਮਿਲ ਆ।
ਅੱਛਾ। ਜੀ।
ਤੇ ਉਹ ਫਿਰ ਉਹਨੇ ਬੁਲਾਇਆ ਉਹਨੂੰ ਤੇ ਮੈਨੂੰ ਫੋਨ ਕੀਤਾ ਵੀ ਕਹਿੰਦੀ ਮੁੰਡਾ ਮੈਨੂੰ ਬਹੁਤ ਜ਼ਿਆਦਾ ਤੰਗ ਕਰਦਾ ਗਾ ਤੇ ਇੱਕ ਵਾਰੀ ਉਹਦੇ ਨਾਲ ਗੱਲਬਾਤ ਕਰ।
ਅੱਛਾ ਜੀ। ਅੱਛਾ ਜੀ।
ਮੈਂ ਕਿਹਾ ਫਿਰ ਗੱਲਬਾਤ ਤਾਂ ਨਹੀਂ ਹੁੰਦੀ ਮੇਰੇ ਤੋਂ, ਤੇ ਮੈਂ ਫਿਰ ਉਹਨੂੰ ਚੰਗੀ ਤਰ੍ਹਾਂ ਸਮਝਾ ਹੀ ਦੇਊਂਗਾ।
ਹਾਂ। ਨਹੀਂ, ਉਹ ਉਹਦਾ ਪੁਰਾਣਾ ਆਸ਼ਕ ਸੀਗਾ?
ਹਾਂ, ਉਹਦਾ ਪੁਰਾਣਾ ਆਸ਼ਕ ਸੀਗਾ।
ਅੱਛਾ।
ਹਾਂ।
ਤੁਸੀਂ ਵੀ ਫਿਰ ਸੈਕਿੰਡ ਹੈਂਡ ਲੈ ਲਿਆ।
ਉਹ ਫਿਰ ਜੀ ਚੱਲਦਾ ਅੱਜ ਕੱਲ ਫਰੈਸ਼ ਚੀਜ਼ ਕਿੱਥੇ ਮਿਲਦੀ ਹੈਗੀ, ਸਾਰਾ ਕੁਝ ਸੈਕਿੰਡ ਹੈਂਡ ਹੀ ਅੱਜ ਕੱਲ ਦੁਨੀਆ ਤੇ।
ਅੱਛਾ, ਵੇਖੋ ਬਾਈ ਕਹਿੰਦਾ ਵੀ ਜਿਹੜਾ ਉਹਦਾ ਆਸ਼ਕ ਪੁਰਾਣਾ ਸੀਗਾ ਤੇ ਬਾਈ ਨਵਾਂ ਆਸ਼ਕ ਸੀਗਾ, ਤੇ ਉਹਦੇ ਨਾਲ ਗੱਲਬਾਤ ਕੀ ਹੋਈ ਵੀ ਉਹ ਮੁੰਡਾ ਉਹਨੂੰ ਤੰਗ ਕਰ ਰਿਹਾ ਸੀਗਾ, ਵਾਰ-ਵਾਰ ਉਹਨੂੰ ਕਹਿ ਰਿਹਾ ਸੀ ਵੀ ਮੈਂ ਤੈਨੂੰ ਮਿਲਣ ਆਉਣਾਗਾ, ਤੇ ਮਿਲਣ ਆਉਣ ਦੇ ਬਹਾਨੇ ਜਦੋਂ ਉਹ ਆ ਰਿਹਾ ਸੀਗਾ, ਉਹਨੇ ਸਾਰੀ ਗੱਲਬਾਤ ਇਹਨੂੰ ਦੱਸਤੀ ਮੁੰਡੇ ਨੂੰ ਵੀ ਐਂ ਕਰਕੇ ਮੁੰਡਾ ਮੈਨੂੰ ਮਿਲਣ ਆ ਰਿਹਾ ਹੈਗਾ, ਜਿਹੜਾ ਮੇਰਾ ਪੁਰਾਣਾ ਆਸ਼ਕ ਆ ਉਹ ਮੈਨੂੰ ਮਿਲਣ ਆ ਰਿਹਾ ਹੈਗਾ। ਉਹ ਅੱਗੇ ਤੋਂ ਬਾਅਦ ਜਿਹੜੀ ਗੱਲਬਾਤ ਆ ਉਹ ਵੀ ਪੁੱਛਾਂਗੇ। ਕੀ ਕੀਤਾ ਫਿਰ ਤੁਸੀਂ?
ਉਹ ਫਿਰ ਮੈਨੂੰ ਉਹਨੇ ਦੱਸਿਆ, ਕਹਿੰਦੀ ਮੈਂ ਉਹਨੂੰ ਬੁਲਾਇਆਗਾ, ਗੋਨਿਆਂ ਨੇ ਬੁਲਾਇਆਗਾ।
ਅੱਛਾ।
ਤੇ ਉਹ ਆ ਰਿਹਾ ਸੀਗਾ, ਅਸੀਂ ਫਿਰ ਸੀਗੇ ਪੰਜ ਸੱਤ ਜਣੇ।
ਅੱਛਾ।
ਪਹਿਲਾਂ ਫਿਰ ਰਸਤੇ 'ਚ ਖੜੇ, ਦੇਖਿਆ ਉਹਨੂੰ, ਟਰੈਕ ਕਰੀ ਗਏ ਕਿੱਥੇ ਆ ਕਿੱਥੇ ਨਹੀਂ ਹੈਗਾ।
ਅੱਛਾ।
ਉਹ ਵੀ ਹਾਂ, ਉਹ ਗਾਂ ਉਹਦੇ ਨਾਲ ਗੱਲ ਕਰ ਰਹੀ ਸੀਗੀ ਵੀ ਕਿੱਥੇ ਆ ਮੁੰਡਾ, ਕਿੱਥੇ ਨਹੀਂ ਹੈਗਾ ਗਾ।
ਤੁਸੀਂ ਆਪਦੀ ਸਹੇਲੀ ਤੋਂ ਪੁੱਛ ਰਹੇ ਹੋਵੋਗੇ। ਹਾਂ।
ਤੇ ਉਹਨੇ ਮੈਨੂੰ ਦੱਸਿਆ ਵੀ ਉਹ ਰਸਤੇ 'ਚ ਆ ਗਿਆ ਗਾ ਤੇ ਤੁਸੀਂ ਜਾ ਵੜੋ।
ਹਾਂ।
ਫਿਰ ਅਸੀਂ ਰਸਤੇ 'ਚ ਖੜ ਗਏ ਤੇ ਉੱਥੇ ਜਾ ਕੇ ਫਿਰ ਉਹਨੂੰ ਰੋਕਿਆ, ਗੱਡੀ ਤੇ ਮੂਹਰੇ ਲਾ ਕੇ ਉਹਨੂੰ ਰੁਕਣ ਸਾਰ ਉਹ ਡਿੱਗ ਗਿਆ।
ਅੱਛਾ। ਅੱਛਾ।
ਰੁਕਣ ਸਾਰ ਉਹਦਾ ਗਲਮਾ ਫੜ ਕੇ ਅੱਖਾਂ 'ਚ ਮਿਰਚਾਂ ਪਾਤੀਆਂ ਤੇ ਫਿਰ ਉਹਦੇ ਰਾੜਾਂ ਰੂੜਾਂ ਮਾਰੀਆਂ ਤੇ ਸਮਝਾਤਾ।
ਅੱਛਾ। ਅੱਛਾ।
ਫਿਰ ਉਹ ਤਾਂ ਆਪਸ 'ਚ ਆਸੇ ਪਾਸੇ।
ਤੁਹਾਨੂੰ ਪਤਾ ਉਹ ਤੁਹਾਡੇ ਤੇ ਤਿੰਨ ਸੌ ਸੱਤ ਦਾ ਪਰਚਾ ਪੈ ਸਕਦਾ?
ਹੁਣ ਜੀ ਫਿਰ ਸਮਝਾਉਣਾ ਤਾਂ ਪੈਣਾ ਹੀ ਸੀਗਾ ਨਾ, ਹੁਣ ਐ ਫਿਰ ਜਰਿਆ ਨਹੀਂ ਨਾ ਜਾਂਦਾਗਾ। ਪਹਿਲਾਂ ਸੀਗੀ ਗੱਲਬਾਤ ਸੀਗੀ, ਹੁਣ ਜਦੋਂ ਨਹੀਂ ਮੰਨਦੀ ਤਾਂ ਨਾ ਨਾ ਕਰੇ ਨਾ ਫਿਰ।
ਪੁਲਿਸ ਕਾਰਵਾਈ ਕਰਾਈ ਉਹਨਾਂ ਨੇ?
ਹਾਂ, ਕਰਵਾਈ ਹੈਗੀ, ਦੇਖੋ ਹੁਣ ਕੀ ਬਣਦਾ ਕੀ ਨਹੀਂ ਬਣਦਾਗਾ।
ਦੇਖੋ, ਬੇਝਿਜਕ ਹੈ ਇੱਕ ਮੁੰਡੇ ਦੀ ਜਿਹੜੀ ਜਾਨ ਜਾਵਰ ਦੀ, ਬੇਝਿਜਕ ਹੋ ਕੇ ਕੋਈ ਚੱਕਰ ਨਹੀਂਗਾ। ਬਾਅਦ ਵਿੱਚ ਉਹਦੇ ਮਾਂ ਪਿਓ ਨੇ ਸੋਚਣਾ ਸੀ, ਮਾਂ ਨੇ ਉਹਦੀ ਨੇ ਰੋਣਾ ਸੀ, ਕ- ਕਰਲਾਉਣਾ ਸੀਗਾ, ਜਿਹੜੀ ਉਹਦੀ ਭੈਣ ਨੇ ਵੀ ਕਰਲਾਉਣਾ ਸੀਗਾ, ਪਰ ਜ਼ਿੰਦਗੀ ਦਾ ਮਸਲਾ ਸੀ ਅਗਲੇ ਦੀ ਦਾ। ਕੁੜੀਆਂ ਪਿੱਛੇ ਜ਼ਿੰਦਗੀ ਦਾਅ ਤੇ ਲਾ ਦਿੰਦੇ ਆ ਆਪੋ ਆਪਣੀ। ਜਰਾ ਸੋਚਣਾ ਬਣਦਾਗਾ। ਆਪਾਂ ਜਿਹੜੇ ਇਹਨਾਂ ਦੇ ਨਾਲ ਯਾਰ ਮਿੱਤਰ, ਤੁਸੀਂ ਨਾਲ ਗਏ ਸੀ ਕਿ ਕਿਵੇਂ?
ਨਹੀਂ, ਮੈਂ ਤਾਂ ਇਹਦਾ ਭਰਾ ਜੀ, ਇਹਨੇ ਤਾਂ ਮੈਨੂੰ ਫੋਨ ਕੀਤਾ ਸੀ।
ਅੱਛਾ।
ਕਹਿੰਦਾ ਇੱਥੋਂ ਆ ਕੇ ਮੈਨੂੰ ਲੈ ਕੇ ਜਾਈ। ਮੈਂ ਕੀ ਗੱਲ ਹੋ ਗਈ?
ਹਾਂ ਹਾਂ।
ਕਹਿੰਦਾ ਅੱਖਾਂ 'ਚ ਮਿਰਚਾਂ ਮੁਰਚਾਂ ਜਿਹੀਆਂ ਪਾਈਆਂ ਸੀ, ਲੜਾਈ ਜੀ ਹੋ ਗਈ। ਮੈਨੂੰ ਇਹਨੇ ਸਹੀ ਗੱਲ ਨਹੀਂ ਦੱਸੀ। ਮੈਂ ਤਾਂ ਕਿਹਾ ਕਿਤੇ ਕੋਈ ਉਹਦੀ ਅੱਖਾਂ 'ਚ ਮਿਰਚਾਂ ਮੁਰਚਾਂ ਪਾ ਗਿਆ, ਮੈਨੂੰ ਨਹੀਂ ਪਤਾ ਸੀ ਇਹਨੇ ਪਾਈਆਂ।
ਅੱਛਾ। ਅੱਛਾ।
ਤੇ ਮੈਨੂੰ ਕਹਿੰਦਾ ਆਈ ਮਾੜਾ ਜਿਹਾ, ਕਹਿੰਦਾ ਉਹ ਗੱਡੀ ਕਹਿੰਦਾ ਗਾਂਹ ਖੜੀ ਆ ਤੇ ਕਹਿੰਦਾ ਮੈਂ ਇਕੱਲਾ ਹੀ ਆ।
ਹਾਂ। ਹਾਂ।
ਮੈਨੂੰ ਕੀ ਪਤਾ ਸੀ ਵੀ ਇਹ ਪੰਜ ਸੱਤ ਜਣੇ ਲੈ ਕੇ ਵੀ ਗਿਆ।
ਅੱਛਾ।
ਮੈਨੂੰ ਉਹਨੇ ਸਾਰੀ ਗੱਲ ਨਹੀਂ ਦੱਸੀ। ਮੈਂ ਕਿਹਾ ਇੱਕ ਮੈਂ ਆਹ ਮੁੰਡੇ ਨੂੰ ਫੋਨ ਮਾਰਿਆ, ਇਹ ਨੇੜ ਦਾ ਹੀ ਸੀ ਉੱਥੇ।
ਅੱਛਾ।
ਮੈਂ ਕਿਹਾ ਤੂੰ ਜਾ ਯਾਰ ਮਾੜਾ ਜਿਹਾ ਪਹਿਲਾਂ ਵੀ ਮੈਨੂੰ ਪਹੁੰਚਣ 'ਚ ਟਾਈਮ ਲੱਗੂਗਾ, ਤੂੰ ਜਾ।
ਹਾਂ ਹੂੰ ਹਾਂ।
ਇਹ ਪਹਿਲਾਂ ਜਾ ਵੜਿਆ ਉੱਥੇ ਤੇ ਇਹ ਬੈਠਾ ਸੀਗਾ। ਮੈਂ ਕੀ ਗੱਲ ਹੋਈ ਆ? ਕਹਿੰਦਾ ਐਵੇਂ ਐਵੇਂ ਕਰਕੇ, ਤੇ ਮੋਟਰਸਾਈਕਲ ਵੀ ਸੱਚੇ ਮੇਰਾ ਲੈ ਕੇ ਗਿਆ ਸੀ, ਉਹ ਵੀ ਥਾਣੇ ਖੜਾ।
ਅੱਛਾ। ਅੱਛਾ।
ਉਹਨਾਂ ਨੇ ਚੱਕ ਲਿਆ ਬਈ, ਥਾਣੇ ਖੜਾ।
ਤੁਹਾਡਾ ਮੋਟਰਸਾਈਕਲ ਥਾਣੇ ਖੜਾ, ਉਹ ਖਿਲਾਰਤਾ। ਸੋਚਣਾ ਬਣਦਾ ਸੀਗਾ, ਇਹਨੇ ਜ਼ਿੰਦਗੀ ਦਾਅ ਤੇ ਲਾ ਲਈ ਸੀਗੀ। ਠੀਕ ਹੈ, ਜਿਹੜਾ ਇਹਨਾਂ ਦਾ ਜਿਹੜਾ ਅਹ, ਚਾਚਾ ਜੀ ਵੀ ਉਹ ਵੀ ਖੜੇ ਆ ਘਰਾਂ ਦੇ ਵਿੱਚੋਂ।
ਬਈ ਪਤਾ ਗੱਲ ਕੀ ਹੈ ਜ਼ਿੰਦਗੀ ਦਾ ਤੇ ਫਿਰ ਐ ਆ ਨਾ, ਹੁਣ ਐ ਤੰਗ ਵੀ ਨਹੀਂ ਨਾ ਕਰਨਾ ਚਾਹੀਦਾ ਨਜਾਇਜ਼ ਕਿਸੇ ਨੂੰ। ਹੁਣ ਐ ਜਦੋਂ ਨਹੀਂ ਮੰਨਦੀ ਤਾਂ ਫਿਰ ਨਾ ਗੱਲ ਕਰੇ ਉਹਦੇ ਨਾਲ।
ਉਹਨੂੰ ਵੀ ਸੋਚਣਾ ਚਾਹੀਦਾ ਸੀਗਾ ਨਾ।
ਮਿਰਚਾਂ ਪਾਈਆਂ, ਕੁੱਟਿਆ, ਸਾਰਾ ਕੁਝ ਕੀਤਾ।
ਸਾਰਾ ਕੁਝ ਕੀਤਾ, ਲੱਤਾਂ ਸਜਾਤੀਆਂ ਮਾਰ ਮਾਰ ਕੇ ਰਾੜਾਂ ਆਪਾਂ ਤਾਂ ਫਿਰ ਉਹਦੀਆਂ।
ਹੌਸਲੇ ਦੇ ਵਿੱਚ ਕਹਿ ਰਿਹਾ ਹੈਗਾ, ਬਿਲਕੁਲ ਹੌਸਲੇ ਦੇ ਵਿੱਚ ਗੱਲ ਕਰ ਰਿਹਾ ਹੈਗਾ, ਪਰ ਸਜ਼ਾ ਬਣੂਗੀ ਜਦੋਂ ਤੁਸੀਂ ਅੰਦਰ ਜਾ ਵੜੇ। ਜਿਹੜੇ ਤੁਹਾਡੇ ਮਗਰਲੇ ਆ, ਤੁਹਾਡੇ ਮਾਂ ਪਿਓ ਆ, ਉਹਨਾਂ ਨੇ ਕਿੰਨੇ ਸੁਪਨੇ ਸਜਾਏ ਆ ਤੁਹਾਡੇ ਵਾਸਤੇ ਹਨਾ, ਫਿਰ ਉਹਨਾਂ ਦੇ ਸੁਪਨੇ ਪੂਰੇ ਹੋ ਜਾਣਗੇ?
ਸੁਪਨੇ ਫਿਰ ਮੇਰੇ ਨਾਲ ਉਹਨੇ ਵੀ ਬਹੁਤ ਸਜਾਏ ਨਾ ਸੁਪਨੇ, ਫਿਰ ਮੈਂ ਉਹਦੇ ਵੀ ਪੂਰੇ ਕਰਨੇ ਆ ਬਾਈ। ਹੁਣ ਮੈਂ ਜੇ ਉਹਨੇ ਮੈਨੂੰ ਕਿਹਾ ਸੀਗਾ ਤੇ ਫਿਰ ਮੈਂ ਜੇ ਨਾ ਕੁਛ ਕਾਰਵਾਈ ਕਰਦਾ ਫਿਰ ਮੇਰੀ ਬੇਇੱਜ਼ਤੀ ਹੁੰਦੀ ਸੀਗੀ ਨਾ, ਮੈਂ ਫਿਰ ਕੁਛ ਤਾਂ ਹੀ ਕੀਤਾ।
ਜਿਹੜੀ ਤੁਹਾਨੂੰ ਸਾਰੀ ਗੱਲ ਪਤਾ ਲੱਗੀ, ਫਿਰ ਤੁਸੀਂ ਥਾਣੇ ਗਏ, ਠੀਕ ਹੈ, ਉਸ ਤੋਂ ਬਾਅਦ ਜਿਹੜੇ ਥਾਣੇ ਵਾਲੇ ਨੇ ਗੱਲਬਾਤ ਕੀਤੀ ਹੈ ਤੇ ਇਹਨੂੰ ਕਿਰਾਂ ਤੁਸੀਂ ਬਾਹਰ ਲੈ ਆਂਦਾ ਹਨਾ, ਤੇ ਫਿਰ ਉਸ ਤੋਂ ਬਾਅਦ ਜਿਹੜਾ ਹੁਣ ਅਗਲੀ ਕਾਰਵਾਈ ਹੋਊਗੀ, ਫਿਰ ਤੁਸੀਂ ਸਾਥ ਦਿਓਗੇ?
ਨਹੀਂ, ਕੋਈ ਇਹੋ ਜਿਹੇ ਬੰਦੇ ਦਾ ਸਾਥ ਕੀ ਦੇਣਾ ਜੀ, ਜਿਹਨੇ ਸਾਡਾ ਮੂੰਹ ਕਾਲਾ ਕਰਾਤਾ। ਇਹ- ਇਹਦਾ ਪਿਓ ਹੱਟ ਦਾ ਮਰੀਜ਼ ਹੈ, ਜੇ ਉਹਨੂੰ ਪਤਾ ਲੱਗ ਗਿਆ ਤਾਂ ਉਹ- ਉਹਦਾ ਤੇ ਕੀ ਬੀਤੂਗੀ। ਇਹਦੇ ਜਵਾਕਾਂ ਦੀਆਂ ਗੱਲਾਂ ਉਹੀ ਕਰੀ ਜਾਂਦੇ ਆ, ਗੁੰਡਾਗਰਦੀ ਨੇ ਫੈਲਾ ਛੱਡੀ ਆ।
ਅੱਛਾ, ਵੇਖੋ, ਜਿਹੜੇ ਇਹਨਾਂ ਦੇ ਚਾਚਾ ਜੀ, ਉਹਨਾਂ ਨੇ ਗੱਲ ਬੜੀ ਗੱਲ ਕਹੀ ਹੈ ਵੀ ਜਿਹੜੇ ਬੰਦੇ ਨੇ ਸਾਡਾ ਮੂੰਹ ਕਾਲਾ ਕਰਾਤਾ ਉਹਦਾ ਸਾਥ ਕਿਵੇਂ ਦੇਵਾਂਗੇ। ਹੁਣ ਤੁਹਾਡੇ ਸਾਥ ਦੇਣ ਵਾਸਤੇ ਤੁਹਾਡੇ ਪਰਿਵਾਰ ਵਾਲੇ ਵੀ ਨਹੀਂ ਖੜ ਸਕਦੇ ਨਾਲ।
ਉਹ ਖੜੀ ਆ ਮੇਰੇ ਨਾਲ, ਬਸ ਉਹਦਾ ਠੀਕ ਆ, ਮੇਰੇ ਨਾਲ ਉਹ ਖੜਨੀ ਚਾਹੀਦੀ ਹੈਗੀ, ਆਪਾਂ ਹੋਰ ਕਿਸੇ ਤੋਂ ਕੀ ਲੈਣਾ ਹੈਗਾ ਜ਼ਿੰਦਗੀ ਜਦੋਂ ਉਹਦੇ ਨਾਲ।
ਤੇ ਫਿਰ ਮੈਨੂੰ ਕਿਆ ਫੋਨ ਕੀਤਾ? ਉਹਨੂੰ ਹੀ ਫੋਨ ਕਰ ਲੈਂਦਾ ਵੀ ਤੂੰ ਆ ਜਾ। ਮੈਨੂੰ ਫੋਨ ਕਰਨ ਦਾ ਕੀ ਹੱਕ ਸੀ ਪੱਤਰਕਾਰ ਸਾਹਿਬ?
ਬਿਲਕੁਲ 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 ਸਹੀ ਗੱਲ ਹੈ। ਉਹਦੇ ਭਰਾ ਨੇ ਅੱਜ ਗੱਲ ਕੀਤੀ ਹੈ, ਕਹਿੰਦਾ ਵੀ ਨਾਲੇ ਕਹਿੰਦੇ ਹੁੰਦੇ ਨੇ, ਆਪਾਂ ਵੇਖਦੇ ਹੁੰਦੇ ਆ ਵੀ ਜਿੱਥੇ ਭਰਾ ਖੜ ਜੇ ਉੱਥੇ ਹੋਰ ਕੋਈ ਨਹੀਂ ਖੜਦਾ ਹੁੰਦਾ। ਭਰਾ ਖੜ ਵੀ ਗਿਆ ਨਾਲ ਤੇ ਫਿਰ ਵੀ ਸਾਹਮਣੇ ਕਹਿ ਰਿਹਾ ਹੈਗਾ ਵੀ ਉਹ ਜਿੱਥੇ ਮੇਰੇ ਨਾਲ ਕੁੜੀ ਖੜੀ ਹੈ ਉੱਥੇ ਹੋਰ ਕੋਈ ਨਹੀਂ ਖੜ ਸਕਦਾਗਾ। ਪਰ ਮਾਂ ਪਿਓ ਨੇ ਜ਼ਿੰਦਗੀ ਦੇ ਸੁਪਨੇ ਸਜਾਏ ਸੀਗੇ ਵੀ ਮੇਰਾ ਮੁੰਡਾ ਆਹ ਕੁਛ ਕਰੂਗਾ, ਵੀ ਮੈਂ ਉਹਨੂੰ ਚੰਗੀ ਜੌਬ ਤੇ ਲਾਉਂਗਾ ਜਾਂ ਉਹ ਇਹੋ ਜਿਹੇ ਕੰਮ ਕਰੂਗਾ ਜਿਹਦੇ ਕਰਕੇ ਵੀ ਤਰੱਕੀ ਹੋਊਗੀ, ਪਰ ਤਰੱਕੀ ਦੇ ਰਾਹ ਤੇ ਮੁੰਡਾ ਨਹੀਂ ਚੱਲ ਰਿਹਾ ਹੈਗਾ। ਅਕਸਰ ਪੜ੍ਹਿਆ ਲਿਖਿਆ ਵੀ, ਪੜ੍ਹਿਆ ਵੀ ਹੋਏਗਾ ਤੂੰ?
ਹਾਂ, ਪੜਿਆ ਮੈਂ, ਬੀਟੈਕ ਕੀਤੀ ਹੋਈ ਆ ਮੇਰੀ।
ਵੇਖੋ, ਪੜ੍ਹਿਆ ਲਿਖਿਆ ਵੀ, ਇਹ ਬੀਟੈਕ ਕੀਤੀ ਵੀ ਆ, ਪਰ ਜ਼ਿੰਦਗੀ ਦਾਅ ਤੇ ਲਾ ਦਿੱਤੀ ਹੈ, ਮੁੰਡੇ ਤੇ ਸੱਟਾਂ ਮਾਰ ਦਿੱਤੀਆਂ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਮੁੰਡੇ ਦੇ ਵਿੱਚ।
ਸੀਰੀਅਸ ਬਹੁਤ ਆ ਬਾਈ, ਸੀਰੀਅਸ ਆ।
ਅੱਛਾ, ਹਾਂ
ਅਸੀਂ ਗਏ ਸੀਗੇ ਵੀ ਹੁਣ ਸਾਨੂੰ ਤਾਂ ਭੱਜਣਾ ਹੀ ਪੈਣਾ ਰਾਜੀਨਾਮੇ ਮਾਰਿਆਂ ਨੂੰ।
ਹਾਂ ਹਾਂ।
ਅਸੀਂ ਗਏ ਵੀ ਰਾਜੀ ਰੂਜੀਨਾਮਾ, ਉਹ ਕਹਿੰਦੇ ਬਾਈ ਇਸ ਤਾਂ ਮੁੰਡਾ ਅੰਦਰ ਕਰਾਉਣਾ ਕਹਿੰਦੇ।
ਅੱਛਾ।
ਕਹਿੰਦੇ ਸਾ- ਉਹਨੂੰ ਕਹਿੰਦੀ ਉਹਦੇ ਨਾਲ ਬਾਈ ਪਹਿਲਾਂ ਉਹਦੇ ਨਾਲ ਸੌਹਾਂ ਸੂਹਾਂ ਖਾਧੀਆਂ ਸੀ ਕੁੜੀ ਨੇ ਵੀ ਮੈਂ ਤੇਰੇ ਨਾਲ ਵਿਆਹ ਕਰਾਉਂਗੀ, ਐਂ ਕਰਾਉਂਗੀ।
ਅੱਛਾ।
ਇੱਕ ਜਗ੍ਹਾ ਵੇਖ ਕੇ ਉਹ ਵੀ ਸਹੀ ਆ ਅਗਲਾ, ਸਮਝ ਗਏ ਨਾ, ਉਹ ਵੀ ਸਹੀ ਆ।
ਹਾਂ। ਅੱਛਾ।
ਹੁਣ ਇਹ ਵਿੱਚ ਪਤਾ ਨਹੀਂ ਕਿਵੇਂ ਅੜਿਆ ਉਹਨਾਂ ਦੇ, ਕਿਵੇਂ ਨਹੀਂ ਅੜਿਆ। ਹੁਣ ਉਹਦੀ ਵੀ ਗੱਲਬਾਤ ਹੈਗੀ, ਉਹਨਾਂ ਦੇ ਪ੍ਰੂਫ ਪ੍ਰਾਪ ਪਏ ਆ ਕੋਈ ਪਹਿਲਾਂ ਦੇ।
ਹਾਂ। ਅੱਛਾ।
ਤੇ ਇਹ ਕਹਿੰਦਾ ਵਿਆਹ ਹੀ ਮੈਂ ਕਰਾਉਣਾ। ਅਸੀਂ ਤਾਂ ਇਹਨੂੰ ਬਥੇਰਾ ਸਮਝਾਇਆ ਵੀ ਬਾਈ ਜੀ ਜਿਹਦੀ ਉਹਦੀ ਪਹਿਲਾਂ ਗੱਲ ਹੈਗੀ ਆ ਤੇ ਚੱਲਣ ਦੇ ਬਾਈ, ਤੂੰ ਕੀ ਲੈਣਾ।
ਹਾਂ ਹਾਂ। ਵੇਖੋ, ਨਵਾਂ ਆਸ਼ਕ ਉਹਦੇ ਵਿੱਚ ਫਸ ਰਿਹਾ।
ਮੈਂ ਕਿਹਾ ਵਿੱਚ ਫਸ ਰਿਹਾ ਬਾਈ ਯਾਰ, ਹੁਣ ਮੇਰੇ ਨਾਲ ਸੌਹਾਂ ਖਾਧੀਆਂ ਉਹਨੇ, ਮੇਰੇ ਨਾਲ ਮੰਗਣੀ ਕਰਾਈ ਹੈਗੀ ਉਹਨੇ।
ਉਹ ਚਾਚਾ ਨਹੀਂ, ਐਵੇਂ ਥੋੜੀ ਗੱਲ ਹੁੰਦੀ ਹੈਗੀ।
ਖਾਧੀਆਂ ਤੇਰੀਆਂ ਸੌਹਾਂ ਤੇਰੀਆਂ ਵੱਡੇ ਦੀਆਂ।
ਵੇਖੋ, ਪਰਿਵਾਰ ਬਾਰੇ ਪੂਰੇ ਗਰਮ ਹੈ, ਕਹਿੰਦੇ ਵੀ ਬੇਇੱਜ਼ਤੀ ਕਰਾਤੀ ਹੈ, ਸਾਡਾ ਮੂੰਹ ਕਾਲਾ ਕਰਾਤਾ, ਅਸੀਂ ਪਿੰਡ ਦੇ ਵਿੱਚ ਵੜਨ ਜੋਗੇ ਨਹੀਂਗੇ। ਤੇ ਤੁਸੀਂ ਪਰਿਵਾਰ ਦਾ ਆਪਦਾ ਜਮੀ ਨਹੀਂ ਸੋਚ ਰਹੇ।
ਪਰਿਵਾਰ ਦਾ ਬਾਈ ਕੀ ਸੋਚੀ, ਹੁਣ ਮੈਂ ਉਹਦੀ ਜ਼ਿੰਦਗੀ ਕੱਟਣੀ ਆ ਮੇਰੇ ਨਾਲ ਹੁਣ ਉਹਨੇ।
ਯਾਰ ਤੂੰ ਗੱਲ ਸੁਣ ਮੇਰੀ, ਜਦੋਂ ਤੂੰ ਉਹ ਪਹਿਲਾਂ ਉਹਦੀ ਗੱਲਬਾਤ ਹੈਗੀ ਸੀ, ਤੂੰ ਵਿੱਚ ਜਾ ਕੇ ਫਸ ਗਿਆ, ਤੂੰ ਉਹਨੂੰ ਕੁੱਟਿਆ, ਤੂੰ ਉਹਦੇ ਪਰਿਵਾਰ ਬਾਰੇ ਨਹੀਂ ਸੋਚਦਾ, ਤੂੰ ਆਪਦੇ ਪਰਿਵਾਰ ਬਾਰੇ ਨਹੀਂ ਸੋਚਦਾ।
ਹੁਣ ਮੈਂ ਆਪਦੇ ਬਾਰੇ ਵੀ ਸੋਚਣਾ, ਮੈਂ ਕਿਹਦੇ ਕਿਹਦੇ ਬਾਰੇ ਸੋਚਾਂ ਬਾਈ? ਮੈਂ ਆਪਦੇ ਬਾਰੇ ਫਿਰ ਨਾ ਸੋਚਾਂ?
ਅੱਛਾ, ਤੇ ਤੂੰ ਜ਼ਰੂਰੀ ਉਹਤੇ ਕਬਜ਼ਾ ਕਰਨਾਗਾ ਤੇਰੇ ਕੋਲ?
ਕਬਜ਼ਾ ਕਰਨ ਜਦੋਂ ਮੇਰੇ ਨਾਲ ਸਹਿਮਤ ਆ ਗਈ, ਉਹਦੇ ਨਾਲੋਂ ਨਹੀਂ ਸਹਿਮਤ ਹੈਗੀ, ਉਹ ਨਾ ਵਿੱਚ ਚੜੇ। ਪਹਿਲਾਂ ਦੀ ਗੱਲ ਸੀਗੀ ਤਾਂ ਸੀਗੀ।
ਵੇਖੋ, ਕਹਿੰਦਾ ਵੀ ਉਹ ਪਹਿਲਾਂ,
ਤੁਸੀਂ ਐਵੇਂ ਮੇਰੇ ਤੇ ਪ੍ਰੈਸ਼ਰ ਬਣਾਈ ਜਾਂਦੇ ਆ ਸਾਰੇ ਜਣੇ, ਕਮਾਲ ਹੋ ਗਈ ਹੈਗੀ ਤੁਹਾਡੀ।
ਵੇਖੋ ਦਿਮਾਗ ਖਰਾਬ ਹੋਇਆ ਪਿਆ ਪੂਰਾ ਇਹਦਾ, ਠੀਕ ਹੈ। ਅੱਜ ਦੀ ਜਵਾਨੀ ਦਾ ਦਿਮਾਗ ਇਦਾਂ ਹੀ ਖਰਾਬ ਹੁੰਦਾ ਗਾ, ਮੁੜ ਕੇ ਮਾਂ ਪਿਓ ਦੀ ਬੇਇੱਜ਼ਤੀ ਕਰਾ ਦਿੰਦੇ ਆ। ਜਿਹੜਾ ਭਰਾ, ਆਪਾਂ ਉਹਨਾਂ ਨੂੰ ਪੁੱਛਾਂਗੇ ਹੁਣ ਕੀ ਮਸਲਾ, ਕੀ ਗੱਲਬਾਤ ਬਣੂਗੀ ਅੱਗੇ।
ਮਸਲਾ ਬਸ ਬਈ ਕੀ ਗੱਲਬਾਤ ਆ, ਹੁਣ ਅਗਲੇ ਅਗਲੇ ਵੇਖਣਗੇ ਕੀ ਗੱਲਬਾਤ ਆ। ਹੁਣ ਅਸੀਂ ਕਿੰਨਾ ਕੁ ਸਾਡੇ ਕੋਲ ਤਾਂ ਪੈਸਾ ਵੀ ਹੈ ਨਹੀਂ ਬਈ, ਜੇ ਮੇਰੇ ਕੋਲ ਮੋਟਰਸਾਈਕਲ ਹੁੰਦਾ ਉਹ ਵੀ ਚੱਲ ਗਹਿਣੇ ਗੁਣੇ ਰੱਖ ਕੇ ਇਹਦੇ ਲਾ ਦੇਣਾ, ਉਹ ਵੀ ਇਹਨੇ ਤਾਂ ਥਾਣੇ 'ਚ ਖੜਵਾਤਾ।
ਅੱਛਾ, ਇਹ ਇਹਦੇ ਕੋਲ ਕੁਝ ਵੀ ਹੈ ਨਹੀਂਗਾ, ਕੰਮ ਕਾਰ ਕੋਈ ਨਹੀਂ ਕਰਦਾ।
ਇਹਦੇ ਕੋਲੇ ਕੀ ਹੈਗਾ? ਕੋਈ ਨਹੀਂ ਕਰਦਾ, ਨੰਗ ਹੈਗਾ ਇਹ।
ਪੈਸੇ ਬਥੇਰੇ ਆ ਬਾਈ,
ਦੇ
ਹਾਂ,
ਵਾਧੂ ਪੈਸੇ ਆ ਉਹਦੇ ਕੋਲੇ ਵੀ, ਆਪੇ ਛਡਾ ਲੂ ਉਹ। ਗੱਲ ਆ ਕੋਈ
ਵੇਖ ਲੈ ਲੈ ਸੁਣਦਾ ਗੱਲਾਂ ਸੁਣਦਾ, ਹੂੰ ਖਰਾਬ ਕਰ ਰੱਖਿਆ ਇਹਨੇ, ਪਤਾ ਨੀ ਕੀ ਸਿਰ ਨੂੰ ਪਾਇਆ ਇਹਦੇ ਸਿਰ 'ਚ ਇਹਦੇ।
ਦਿਮਾਗ ਖਰਾਬ।
ਚਾਪੇ ਫਿਰ ਵੇਖ ਲੂਗੀ ਬਾਈ, ਜਦੋਂ ਕਹਿ ਹੀ ਦਿੱਤਾ ਇਹਨੇ ਵੇਖ ਲੂਗੀ, ਹੁਣ ਅਸੀਂ ਕਰ ਗਏ।
ਜਿਹੜੇ ਜਿਹੜੇ ਇਹਦੀ ਮਾਤਾ ਉਹ ਕਿਵੇਂ ਆ?
ਮਾਂ ਦਾ ਤਾਂ ਬਈ ਇਹਦੇ ਮਾਂ ਪਿਓ ਬਹੁਤ ਨਰਮ ਆ, ਬਾਹਲੇ ਨਰਮ ਬੰਦੇ ਆ ਉਹ ਤਾਂ। ਇਹੀ ਪਤਾ ਨੀ ਚਗਲ ਜਾ ਕਿਹੋ ਜਿਹਾ ਉਹਨਾਂ ਚ ਉੱਠਿਆ ਇਹ।
ਹਾਂ, ਵੇਖੋ ਭਰਾ ਵੀ ਮੂੰਹ ਤੇ ਗੱਲਾਂ ਕਰੀ ਜਾਂਦਾ, ਚਗਲ ਜਿਹਾ ਵੀ ਪਤਾ ਨਹੀਂ ਕਿੱਥੋਂ ਉੱਠਿਆ ਹੈਗਾ। ਯਾਰ ਤੁਸੀਂ ਕਿਉਂ ਜਵਾਨੀ ਦਾ ਘਾਣ ਕਰੀ ਜਾਂਦੇ ਹੋ ਤੁਸੀਂ?
ਬਾਈ? ਕਹਾਣ ਵਾਲੀ ਕੀ ਗੱਲ ਆ ਹੁਣ ਮੈਂ ਉਹ ਮੇਰਾ ਹਮਸਫਰ ਆ ਉਹ
ਤੁਸੀਂ ਕੰਮ ਕਰੋ, ਕੋਈ ਸੋਹਣਾ ਕੰਮ ਕਰੋ, ਲੜੀ ਜਾਂਦੇ ਤੁਸੀਂ ਕੁੜੀਆਂ ਪਿੱਛੇ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਠੀਕ ਹੈ।
ਬਾਈ। ਕੁੜੀਆਂ ਪਿੱਛੇ ਨਹੀਂ, ਉਹਦੀ ਮੇਰੇ ਨਾਲ ਮੰਗਣੀ ਹੋਈ ਆ। ਜੇ ਉਹ ਵਿੱਚ ਚੜੂਗਾ ਮੈਂ ਤਾਂ ਹੁਣ ਵੀ ਕੁੱਟੂਗਾ ਉਹਨੂੰ।
ਮੰਗਣੀ ਹੋਈ ਹੈ ਕੋਈ
ਮੰਗਣੀ ਕੋਈ ਮੰਗਣੀ ਨਹੀਂ ਹੋਈ, ਪਾਸੇ ਕਰਾਈ ਆ ਸਾਡੇ ਤੋਂ ਮੰਗਣੀ, ਸਾਡੇ ਸਾਨੂੰ ਤਾਂ ਪਤਾ ਨਹੀਂ ਬਈ ਮੰਗਣੀ ਹੋਈ ਆ, ਆਸੇ ਪਾਸੇ ਕਰਾ ਲਈ ਹੋਵੇ ਕਰਾ ਲਈ ਹੋਵੇ ਇਹਨੇ।
ਕੁੜੀ ਦੇ ਕਰੈਕਟਰ ਬਾਰੇ ਤੁਹਾਨੂੰ ਪਤਾ ਉਹਦੇ ਬਾਰੇ?
ਕਰੈਕਟਰ ਬਾਰੇ ਬਈ ਪਤਾ ਨਹੀਂ, ਪਰ ਜਿਹੜੀ ਯਾਰ ਜਿਹੜੀ ਪਹਿਲਾਂ ਕਿਸੇ ਨਾਲ ਸੀ ਹੁਣ ਕਿਹੜਾ ਕਿਸੇ ਨਾਲ ਨਾ ਹੋਊਗੀ, ਕਰੈਕਟਰ ਦਾ ਪਤਾ ਲੱਗ ਹੀ ਜਾਂਦਾ ਜਦੋਂ ਪਹਿਲਾਂ ਵਾਲਾ ਆਸ਼ਿਕ ਵੀ ਫਿਰਦਾ ਵਿੱਚ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਵੀ ਉਹਦਾ ਜਿਹੜਾ ਪੁਰਾਣਾ ਆਸ਼ਕ ਉਹ ਵੀ ਨਹੀਂ ਛੱਡ ਰਿਹਾ ਉਹਨੂੰ, ਤੇ ਨਵਾਂ ਆਸ਼ਕ ਉਹ ਵੀ ਜਾ ਕੇ ਤੰਗ ਕਰਦਾਗਾ, ਪਰੇਸ਼ਾਨ ਕਰਦਾਗਾ।
ਹਾਂ।
ਨਾਲੇ ਜ਼ਿੰਦਗੀ ਸਾਰੀ ਆਪਣੀ ਦਾਅ ਤੇ ਲਾ ਦੀ, ਨਾਲੇ ਆਪਣੇ ਮਾਪਿਓ ਦੀ ਦਾਅ ਤੇ ਲਾਤੀ। ਜਰਾ ਸੋਚਣਾ ਬਣਦਾ। ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸਿਓ ਵੀ ਕਿਹਦੀ ਗਲਤੀ ਹੈ। ਆਪਾਂ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਅਗਲੀ ਵੀਡੀਓ ਦੇ ਵਿੱਚ ਵੀ ਜਿਹੜੇ ਪਰਿਵਾਰ ਵਾਲੇ ਜਿਨ੍ਹਾਂ ਦੇ ਸੱਟਾਂ ਵੱਜੀਆਂ ਉਹ ਕਿੱਦਾਂ ਦੀ ਕਾਰਵਾਈ ਕਰਾਉਂਦੇ ਆ। ਸੋਚਣਾ ਬਣਦਾ। ਇਸੇ ਤਰ੍ਹਾਂ ਬਣੇ ਰਹੋ ਰਮਨ ਸੋਢੀ ਨਾਲ। ਧੰਨਵਾਦ।